ਗੋਇੰਦਵਾਲ ਸਾਹਿਬ ਇਸ ਥਰਮਲ ਪਲਾਂਟ ਦੇ ਅੰਦਰ ਇੱਕ ਫੰਕਸ਼ਨ ਹੋਇਆ ਸੀ ਤੈਨ ਬਤੌਰ ਕਲਾਕਾਰ ਉਸ ਫੰਕਸ਼ਨ ਚ ਪਰਫਾਰਮ ਕੀਤਾ ਸੀ ਤੇ ਅੱਜ ਮੈਂ ਬਤੌਰ ਮੁੱਖ ਮੰਤਰੀ ਉਸ ਥਰਮਲ ਪਲਾਂਟ ਨੂੰ ਖਰੀਦਣ ਜਾ ਰਹੇ ਹਾਂ ਜਿਹੜੇ ਕਹਿੰਦੇ ਭਗਵੰਤ ਮੰਧਿਆੜੀ ਕਰਦਾ ਨੇ ਇਹਨਾਂ 600 ਰੁਪਏ ਮਹੀਨੇ ਤੇ 600 ਰੁਪਏ ਪਰ ਡੇ ਉਹਨਾਂ ਕਹਿੰਦੇ ਕਿ ਢਿਆੜੀ ਵਾਲੇ ਕੰਮ ਕਰਨਾ ਜਾਣਦੇ ਹੁੰਦੇ ਆ ਜੀ ਵੀ ਕੇ ਦਾ ਗੋਇੰਦਵਾਲ ਸਾਹਿਬ ਦਾ ਜਿਹੜਾ ਥਰਮਲ ਪਲਾਂਟ ਸੀ ਉਹ ਪੰਜਾਬ ਸਰਕਾਰ ਨੇ ਖਰੀਦ ਲਿਆ ਜੀ ਸਾਡੀ ਸੱਚੀ ਨੀਅਤ ਨੂੰ ਸਾਡੀ ਪੰਜਾਬ ਪ੍ਰਤੀ ਸੇਵਾ ਨੂੰ ਪਰਮਾਤਮਾ ਨੇ ਫੜ ਲਾਇਆ ਸੁਦਰ ਬੈਂ ਸਿੰਘ ਸੁਦਰ ਪਕਾਸਿੰਗ ਬਾਦਲ ਕੈਪਟਨ ਮਿੰਦਰ ਸਿੰਘ ਨੇ ਇਹਨਾਂ ਨਾਲ ਐਮਓਜੀ ਦੇ ਸਮਝੌਤੇ ਕੀਤੇ ਪਰ ਪਤਾ ਨਹੀਂ ਹੁਣ ਕੀ ਕੀਤੇ ਹੋਣਗੇ ਸਾਰੇ ਸਾਥੀ print media ਤੋਂ electronic media ਤੋਂ social media ਤੇ YouTube ਦੇ ਜਿੰਨੇ ਵੀ ਮੰਚ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਨਵੇਂ ਸਾਲ ਦੀ ਸਾਰਿਆਂ ਨੂੰ ਬਹੁਤ-ਬਹੁਤ ਵਧਾਈ। ਪਰ ਤੁਹਾਡੇ ਜ਼ਰੀਏ ਤੁਹਾਡੇ ਕੈਮਰੇ ਜ਼ਰੀਏ ਮੈਂ ਪੂਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਨਵੇਂ ਭਰੇ 2024 ਦੀਆਂ ਬਹੁਤ-ਬਹੁਤ ਵਧਾਈਆਂ ਦੇਣਾਂ ਤੇ ਅਰਦਾਸ ਕਰਦਾ ਕਿ ਪ੍ਰਮਾਤਮਾ ਸਭ ਦੇ ਘਰੇ ਖੁਸ਼ੀਆਂ, ਤਰੱਕੀਆਂ ਤੇ ਤੰਦਰੁਸਤੀਆਂ ਲੈ ਕੇ ਆਵੇ। ਇਨਮਾ ਬਰਾ ਪੰਜਾਬ ਲਈ ਵੀ ਨਵਾਂ ਇਤਿਹਾਸ ਸਿਰਜਣ ਵਾਲਾ ਬਰਾ ਬਣੇ ਨਵਾਂ ਵਿਕਾਸ ਨਮੀਆਂ ਨੀਤੀਆਂ ਵਿੱਦਿਆ ਦੇ ਚਾਨਣ ਫੈਲਣ ਔਰ ਸੁਖ ਸ਼ਾਂਤੀਆਂ ਪਰਮਾਤਮਾ ਬਖਸ਼ੇ ਇਹ ਹੀ ਦੁਆ ਸਾਰਿਆਂ ਇਹ ਹੀ ਅਰਦਾਸ ਕਰਦੇ ਹਾਂ ਸਾਰਿਆਂ ਲਈ ਸੋ ਅੱਜ ਬਲੀ ਸਾਹਿਬ ਬਹੁਤ ਬਹੁਤ ਮਿਹਰਬਾਨੀ ਤੁਸੀਂ ਸਾਰੇ মিডিਆ ਵੱਲੋਂ ਵੀ ਮੈਨੂੰ ਔਰ ਮੇਰੇ ਪਰਿਵਾਰ ਨੂੰ ਔਰ ਮੇਰੇ ਸਰਕਾਰ ਦੇ ਪਰਿਵਾਰ ਨੂੰ ਤੁਸੀਂ ਜਿਹੜਾ ਵਧਾਈਆਂ ਦੇ ਰਹੇ ਹੋ ਕਿਉਂਕਿ ਡੈਮੋਕ੍ਰੇਸੀ ਦਾ ਚੌਥਾ ਪਿੱਲਰ ਮੰਨਿਆ ਜਾਂਦਾ ਹੈ মিডিਏ ਨੂੰ ਸੋ ਬੁਰਜੀਆਂ ਦੀ ਆਪਸ ਵਿੱਚ ਬਣਨੀ ਚਾਹੀਦੀ ਹੈ ਸੋ ਜਿੰਨੇ ਵੀ ਬੁਰਜੀਆਂ ਨੇ ਤੁਸੀਂ ਬੁਰਜੀਆਂ ਹੋ ਥੰਮਲੇ ਹੋ ਤੁਸੀਂ ਤੇ ਆਪਸ ਚ ਬਣਨੀ ਚਾਹੀਦੀ ਹੈ ਔਰ ਮੈਨੂੰ ਮੈਨੂੰ ਉਮੀਦ ਵੀ ਮਿੱਤਰੋ ਸਾਰੇ ਮੇਰੇ ਤੁਸੀਂ ਬਹੁਤ ਚਿਰ ਤੋਂ ਕਿਸੇ ਨਾ ਕਿਸੇ ਤਰੀਕੇ ਨਾਲ ਤੁਹਾਡੇ ਕੈਮਰੇ ਰਾਹੀਂ ਮੈਂ ਲੰਘਿਆ ਹੋਇਆ ਆ ਤੁਹਾਡੀਆਂ ਕਲਮਾਂ ਰਾਹੀਂ ਮੇਰਾ ਨਾਮ ਲਿਖਿਆ ਹੋਇਆ ਹੈ ਤੁਸੀਂ ਬਹੁਤ ਬਹੁਤ ਧੰਨਵਾਦ ਅੱਜ ਦਾ ਦਿਨ ਬੜਾ ਖੁਸ਼ੀ ਦਾ ਦਿਨ ਹੈ ਨਵਾਂ ਸਾਲ ਤਾਂ ਹੈ ਹੀ ਪਰ ਨਵੇਂ ਸਾਲ ਚ ਇੱਕ ਐਸੀ ਹਿਸਟਰੀ ਜਿਹੜੀ ਇਤਿਹਾਸ ਲਿਖਿਆ ਜਾ ਰਿਹਾ ਪੰਜਾਬ ਵੱਲੋਂ ਜਿਹੜਾ ਪਹਿਲਾਂ ਕਦੇ ਕਿਸੇ ਨੇ ਸੋਚਿਆ ਨਹੀਂ ਸੀ ਆਮ ਤੌਰ ਤੇ ਸਰਕਾਰਾਂ ਹੁੰਦੀਆਂ ਨੇ ਸਰਕਾਰਾਂ ਬਦਲਦੀਆਂ ਦੇ ਨਾਲ ਉਹਨਾਂ ਦੇ ਮਿੱਤਰ ਵੀ ਬਦਲ ਜਾਂਦੇ ਆ ਤਾਂ ਫਿਰ ਸਰਕਾਰਾਂ ਸਰਕਾਰੀ ਸੰਸਥਾਵਾਂ ਨੂੰ ਸਰਕਾਰੀ ਅਦਾਰਿਆਂ ਨੂੰ ਘਾਟੇ ਵਿੱਚ ਸ਼ੋਅ ਕਰਕੇ ਆਪਣੇ ਪ੍ਰਾਈਵੇਟ ਮਿੱਤਰਾਂ ਨੂੰ ਵੇਚ ਦਿੰਦੇ ਆ ਚਾਹੇ ਉਹਦੇ ਵਿੱਚ ਮੈਂ ਗੁਨਾਹਰੀ ਬਿਸ਼ਰਾਮ ਘਰ ਵੇਚੇ ਹੋਰ ਬਹੁਤ ਸਾਰੀਆਂ ਬਿਲਡਿੰਗਾਂ ਵੇਚੀਆਂ ਉਹਨਾਂ ਨੂੰ ਇਸ ਕੈਟਾਗਰੀ ਚ ਮਨਣਾ ਪਰ ਜੋ 2022 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਵਿਸ਼ਵਾਸ ਕੀਤਾ ਅਮਦੀ ਪਾਰਟੀ ਤੇ ਵਿਸ਼ਵਾਸ ਕੀਤਾ ਅਰਵਿੰਦ ਕੇਜਰੀਵਾਲ ਜਿੱਦੀਆਂ ਗਰੰਟੀਆਂ ਤੇ ਵਿਸ਼ਵਾਸ ਕੀਤਾ ਸਾਡੇ ਐਮਐਲਏ ਸਹਿਬਾਨਾਂ ਤੇ ਤਾਂ ਬਹੁਤ ਭਾਰੀ ਬਹੁਮਤ 92 ਐਮਐਲਏ ਦਾ ਦੇ ਕੇ ਪੰਜਾਬ ਦੇ ਵਿੱਚ ਸਰਕਾਰ ਬਣਾਈ ਨਵੀਂ ਉਮੀਦ ਨ ਸਰਕਾਰ ਬਣਾਈ ਔਰ ਸਰਕਾਰ ਜਿਹੜੀ ਹੈ ਉਹ ਹਰ ਰੋਜ਼ ਕੋਈ ਨਾ ਕੋਈ ਨਵਾਂ ਫੈਸਲਾ ਲੈ ਰਹੀ ਹੈ ਲੋਕ ਪੱਕੀ ਫੈਸਲੇ ਲੈ ਰਹੀ ਹੈ ਅੱਜ 1 ਜਨਵਰੀ 2024 ਨੂੰ ਮੈਂ ਤੁਹਾਨੂੰ ਖੁਸ਼ਖਬਰੀ ਦੇਣ ਲਈ ਆਇਆ ਕਿ ਆਮ ਤੌਰ ਤੇ ਸਰਕਾਰਾਂ ਸਰਕਾਰੀ ਦਾਰਿਆਂ ਨੂੰ ਪ੍ਰਾਈਵੇਟ ਨੂੰ ਵੇਚ ਦਿੰਦੀਆਂ ਨੇ ਪਰ ਪੰਜਾਬ ਦੇ ਵਿੱਚ ਬਿਲਕੁਲ ਉਲਟਾ ਹੋ ਗਿਆ ਪੰਜਾਬ ਸਰਕਾਰ ਨੇ ਪ੍ਰਾਈਵੇਟ ਅਦਾਰਾ ਖਰੀਦਿਆ ਜੀ ਵੀ ਕੇ ਦਾ ਗੋਇੰਦਵਾਲ ਸਾਹਿਬ ਦਾ ਜਿਹੜਾ ਥਰਮਲ ਪਲਾਂਟ ਸੀ ਉਹ ਪੰਜਾਬ ਸਰਕਾਰ ਨੇ ਖਰੀਦ ਲਿਆ ਜੀ ਇਹ ਪਹਿਲੀ ਵਾਰ ਹੋ ਰਿਹਾ ਹੈ ਕਿ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ ਕੋਈ ਸਰਕਾਰ ਕਿ ਪ੍ਰਾਈਵੇਟ ਵਾਲੇ ਕਹਿੰਦੇ ਸਾਥੋ ਚੱਲਦਾ ਨਹੀਂ ਅਸੀਂ ਘਾਟੇ 'ਚ ਆ ਤਾਂ ਅਸੀਂ ਕਿਹ ਕੋਈ ਗੱਲ ਨਹੀਂ ਤੁਸੀਂ ਸਾਨੂੰ ਫੜਾਓ ਅਸੀਂ ਚਲਾ ਕੇ ਦਿਖਾਉਨੇ ਆਂ ਸੇ ਬਹੁਤ ਵੱਡੀ ਅਚੀਵਮੈਂਟ ਹੈ ਪੀਐਸਪੀਸੀਐਲ ਦੀ ਔਰ ਇਹਦੀ ਮੈਂ ਥੋੜੀ ਜਿਹੀ ਡਿਟੇਲ ਦੇਣੀ ਚਾਹੂੰਗਾ 540 ਮੀਗਾਵਾਟ ਬਿਜਲੀ ਪੈਦਾ ਕਰਦਾ ਰਨਿੰਗ ਹੈ 540 ਮੀਗਾਵਾਟ ਬਿਜਲੀ ਪੈਦਾ ਕਰਦਾ ਹੈ ਤੇ 1080 ਕਰੋੜ ਰੁਪਏ ਚ ਖਰੀਦਿਆ ਜਨਨ ਕਿ 2 ਕਰੋੜ ਰੁਪਏ ਪਰ ਮੀਗਾਵਾਟ ਜਦ ਕੇ ਇਹ ਵੀ ਕਹਿਣਾ ਮੈਂ ਚਾਹੂੰਗਾ ਕਿ ਦੇਸ਼ ਦਾ ਸਭ ਤੋਂ ਸਸਤਾ ਸੌਦਾ ਹੈ ਇਹ ਤੋਂ ਪਹਿਲਾਂ ਜਿਹੜੇ ਪਲਾਂਟ ਖਰੀਦੇ ਗਏ ਨੇ 600 ਮੈਗਾਵਾਟ ਦਾ ਸੀਗਾ ਇੱਕ ਕੋਬਰਾ ਬੈਸਟ ਝਾਬੂਆ ਪਾਵਰ ਸੀ ਉਹ ਵੀ 600 ਮੈਗਾਵਾਟ ਦਾ ਸੀ ਕੋਈ 1804 ਕਰੋੜ ਚ ਗਿਆ ਕੋਈ 1910 ਕਰੋੜ ਚ ਗਿਆ ਕੋਈ 2248 ਕਰੋੜ ਚ ਗਿਆ ਕੋਈ 1818 ਕਰੋੜ ਚ ਗਿਆ ਪੰਜਵੇਂ ਨੰਬਰ ਤੇ ਜੀਵੀਕੇ ਜੀਐਸਪੀਸੀਐਲ ਨੇ 540 ਮੈਗਾਵਾਟ ਦਾ 7 ਸਾਲ ਪੁਰਾਣਾ ਥਰਮਲ ਪਲਾਂਟ 1080 ਕਰੋੜ ਚ ਖਰੀਦਿਆ ਸਾਡੀ ਬਣਦੀ ਹੈ 2 ਕਰੋੜ ਰੁਪਏ ਪਰ ਮੈਗਾਵਾਟ ਦੀ ਐਵਰੇਜ ਖਰਚਾ ਜਦ ਕਿ ਇਹ ਤੋਂ ਪਹਿਲਾਂ ਵਾਲੇ ਜਿਹੜੇ 4 ਨੇ ਕੋਈ 3 ਕਰੋੜ ਰੁਪਏ ਪਰ ਮੈਗਾਵਾਟ ਕੋਈ 3 3.18 ਕਰੋੜ ਕੋਈ 3.7 ਕਰੋੜ ਕੋਈ 3.3 ਕਰੋੜ ਸੋ 2 ਕਰੋੜ ਪਰ ਮੈਗਾਵਾਟ ਖਰੀਦਿਆ ਹਜੇ ਦੀ 12-19 ਸਾਲ ਏਜ ਪਈ ਹੈ ਪਰ ਉਹ ਵੱਧ ਜਾਂਦੀ ਹੁੰਦੀ ਹੈ ਜੇ ਨਾਲ ਦੀ ਨਾਲ ਮੇਨਟੇਨੈਂਸ ਰਵੇ ਉਹ ਵੱਧ ਸਕਦੀ ਹੈ ਇਹ ਕਿਥੇ ਬੜਾ ਤੁਹਾਨੂੰ ਇੱਕ ਕਮਾਲ ਦਾ ਪੁਆਇੰਟ ਦੱਸਣਾ ਚਾਹੂੰਗਾ ਕਿ ਅਸੀਂ ਪੰਜਾਬ ਸਰਕਾਰ ਜਿਹੜੀ ਉਹ ਕਿਵੇਂ ਲੋਕਾਂ ਦੇ ਇੱਕ ਇੱਕ ਪੈਸੇ ਦਾ ਧਿਆਨ ਰੱਖਦੀ 2016 ਤੋਂ ਨਵੰਬਰ 2023 ਤੱਕ ਇਹਨਾਂ ਤੋਂ ਅਸੀਂ 11165 ਮਿਲੀਅਨ ਯੂਨਿਟ ਖਰੀਦੇ 7902 7902 ਕਰੋੜ ਰੁਪਏ ਦਿੱਤੇ ਕਿਉਂਕਿ ਪੀਪੀਏ ਜਿਹੜੇ ਕਰਕੇ ਗਏ ਸੀ ਉਹੀ ਰਹੇ ਔਰ 7902 ਕਰੋੜ ਚੋਂ 1718 ਕਰੋੜ ਉਹ ਹੈ ਜਦੋਂ ਇਹ ਚੱਲਿਆ ਹੀ ਨਹੀਂ ਕਿਉਂਕਿ ਐਗਰੀਮੈਂਟ ਚ ਪਾ ਲਿਆ ਚੱਲੇ ਨਾ ਚਲੇ ਅਸੀਂ ਤੁਹਾਨੂੰ ਪੈਸੇ ਦੇਣ ਹੀ ਦੇਣੇ ਨੇ ਇਹਦੇ ਬਾਰੇ ਅਸੀਂ ਜਦੋਂ ਵਿਪੱਖਸ਼ਾ ਹੁੰਦੇ ਸੀ ਉਦੋਂ ਵੀ ਮੁੱਦਾ ਠਾਇਆ ਸੀਗਾ 1711 ਕਰੋੜ ਖੜੇ ਦੇ ਦਿੱਤਾ ਜਦ ਕਿ ਅਸੀਂ 1000 1080 ਕਰੋੜ ਚ ਖਰੀਦ ਰਹੇ ਹਾਂ ਉਹਨੂੰ ਆਸਤਨ ਯੂਨਿਟ ਜਿਹੜੀ ਕੀਮਤ ਇਹ ਤੋਂ ਪੈਂਦੀ ਰਹੀ 7 ਰੁਪਏ 8 ਪੈਸੇ ਜਦੋਂ 80 ਲੈ ਲਿਆ ਤਾਂ ਪਛਵਾੜਾ ਕੋਲ ਮਾਈਨ ਚੋਂ ਸਾਡਾ ਕੋਲਾ ਆਊਗਾ ਕੋਲਾ ਵੀ ਆਪਣਾ ਪਚਾਰ ਰੁਪਏ 50 ਹੈ ਸਾਢੇ 4 ਰੁਪਏ ਪਰ ਯੂਨਿਟ ਬਿਜਲੀ ਪਊਗੀ ਜਨਨ ਕਿ ਲਗਭਗ 2.5 ਤੋਂ 2.60 ਰੁਪਏ ਤੱਕ ਸਾਡਾ ਘਟ ਹੋ ਜੂਗਾ ਤੇ ਇਹ ਵਿੱਚ ਸਾਲ ਸਾਲ ਦੀ ਬਚਤ ਕਿੰਨੀ ਹੋਊਗੀ 300 ਤੋਂ 500 ਕਰੋੜ ਆ ਆ ਚੀਜ਼ ਆ ਪੁਆਇੰਟ ਮੈਨਰ ਜੀ ਕਿ ਅਸੀਂ ਲੋਕਾਂ ਦੇ ਪੈਸੇ ਨੂੰ ਵੇਸਟ ਨਹੀਂ ਹੋਣ ਦੇਣਾ ਚਾਹੁੰਦੇ ਅਸੀਂ ਚਾਹੁੰਦੇ ਕਿ ਉਹਦੇ ਚੋਂ ਬਚਾਇਆ ਜਾਵੇ ਇਹੀ 300 ਤੋਂ 500 ਕਰੋੜ ਦਾ ਤਰਖਾਹਾਂ ਦੇਵਾਂਗੇ ਨਵੀਆਂ ਨੌਕਰੀਆਂ ਕੱਢਾਂਗੇ ਉੱਥੇ ਪੈਸਾ ਲੱਗੂਗਾ ਬਿਜਲੀ ਫ੍ਰੀ ਹੋਊਗੀ ਸਬਸਿਡੀ ਬਿਜਲੀ ਬੋਰਡ ਦੀ 1 ਰੁਪਏ ਦੀ ਵੀ ਦਿਨਦਾਰੀ ਨਹੀਂ ਹੈਗੀ ਮੈਂ ਦਸੰਬਰ ਵਾਲੀ ਵੀ ਦੇਤੀ ਨਹੀਂ ਕੱਲ ਵਾਲੇ ਮਿਲ ਗਏ ਕੱਲ ਤੱਕ ਤਾਂ ਅਪਡੇਟ ਨਾ ਬਿਜਲੀ ਬੋਰਡ ਦੇ ਕੱਲ ਤੱਕ ਦੇ ਪੈਸੇ ਦੇ ਰੱਖਿਆ ਸੀ ਜੋ ਸਬਸਿਡੀ ਦੇ ਬਣਦੇ 31 ਦਸੰਬਰ ਤੱਕ ਦੇ ਤੇ ਇਹਦੇ ਨਾਲ ਇੱਕ ਹੋਰ ਜਿਹੜਾ ਫਾਇਦਾ ਹੋਇਆ ਪਹਿਲਾਂ ਸਾਡੇ ਕੋਲੇ 2 ਥਰਮਲ ਪਲਾਂਟ ਸੀ ਸਰਕਾਰੀ 3 ਸੀ ਪ੍ਰਾਈਵੇਟ ਹੁਣ 3 ਸਰਕਾਰੀ ਹੋ ਗਏ 2 ਪ੍ਰਾਈਵੇਟ ਰਹਿ ਗਏ ਇਹਦਾ ਮਤਲਬ 33% ਤਾਂ ਪੀਪੀਏ ਵੀ ਖਤਮ ਹੋ ਗਿਆ ਨਾ ਜਦੋਂ ਹੁਣ ਖਰੀਦ ਹੀ ਲਿਆ ਸੀ ਤਾਂ ਉਹਦੇ ਨਾਲ ਪਾਵਰ ਪਰਚੇਜ਼ ਐਗਰੀਮੈਂਟ ਕਾਹਦਾ ਰਹਿ ਗਿਆ ਹੁਣ ਸੋ 33% ਉਹ ਹੋ ਗਿਆ ਖਤਮ ਇਸ ਤੋਂ ਬਾਅਦ 23 ਜੂਨ ਨੂੰ ਮਾਨਸਾ ਦੇ ਵਿੱਚ ਕੈਬਨਿਟ ਮੀਟਿੰਗ ਹੋਈ ਸੀ ਉਦੋਂ ਅਸੀਂ ਕੈਬਨਿਟ ਦੇ ਵਿੱਚ ਇਹਦੀ ਖਰੀਦਣ ਦੀ ਮਨਜ਼ੂਰੀ ਕੈਬਨਿਟ ਤੋਂ ਕਰਵਾਈ ਸੀ ਫਿਰ ਬਾਅਦ ਦੇ ਵਿੱਚ ਬਲਦੇਵ ਸਿੰਘ ਸਰਾਂ ਜੀ ਜਿਹੜੇ ਸੀ ਐਮਡੀ ਨੇ ਉਹ ਫਾਰਮਲਟੀਆਂ ਕਾਗਜ਼ ਕਿਉਂਕਿ ਇਸ ਥਰਮਲ ਪਲਾਂਟ ਦੀ ਦੇਣਦਾਰੀਆਂ ਕਈ ਬੈਂਕਾਂ ਦੀਆਂ ਸੀ ਉਹਨਾਂ ਬੈਂਕਾਂ ਨਾਲ ਵੀ ਗੱਲ ਹੋਈ ਉਹਨਾਂ ਬੈਂਕਾਂ ਦੇ ਪੈਸੇ ਵੀ ਜਦੋਂ ਟ੍ਰਿਬਿਊਨਲ ਦੇ ਵਿੱਚ ਚੱਲਿਆ ਕੋਟ ਫੈਸਲੇ ਨੂੰ ਖਰੀਦਣ ਦਾ ਤਾਂ ਉਹਦਾ ਵੀ ਸੈਟਅਪ ਹੋ ਗਿਆ ਸਾਰਾ ਸੈਟਿੰਗ ਹੋ ਗਈ। ਪਛਵਾੜਾ ਕੋਲ ਮਾਈਨ ਤੋਂ ਹੁਣ ਕੋਲਾ ਕੋਲੇ ਵੀ ਉਪਲਬਧਤਾ ਕਰਨ ਬਿਜਲੀ ਉਤਪਾਦਨ ਦੁੱਗਣੇ ਤੋਂ ਵੀ ਵੱਧ ਹੋ ਜਾਊਗਾ ਕਿਉਂਕਿ ਕੋਲਾ ਸਾਡੇ ਕੋਲੇ ਆਪਣਾ ਹੈ। ਇੱਕ ਵਾਰ ਗੱਲ ਦੱਸ ਦੇਣਾ ਜਿਹੜਾ ਪਛਵਾੜਾ ਪਛਵਾੜਾ ਕੋਲ ਮਾਈਨ ਆ ਜਿਹੜੀ ਪੰਜਾਬ ਦੀ ਉਹਦੇ ਚੋਂ ਅਸੀਂ ਸਰਕਾਰੀ ਥਰਮਲ ਪਲੈਂਟ ਨੂੰ ਹੀ ਕੋਲਾ ਦੇ ਸਕਦੇ। ਪ੍ਰਾਈਵੇਟ ਨੂੰ ਨਹੀਂ ਦੇ ਸਕਦੇ। ਤਾਂ ਸਾਡੇ ਕੋਲ ਕੋਲਾ ਇੰਨਾ ਸੀ ਕਿ ਸਾਨੂੰ ਕਈ ਵਾਰੀ ਕੋਲ ਮਿਨਿਸਟਰੀ ਨੂੰ ਕਹਿਣਾ ਪੈਂਦਾ ਸੀ ਕਿ 15 ਕਿ ਦਿਨ ਸਾਨੂੰ ਰੁਕਣ ਦਿਓ ਸਾਡੇ ਕੋਲ ਜਗ੍ਹਾ ਨਹੀਂ ਹੈਗੀ ਕੋਲਾ ਰੱਖਣ ਦੀ। 15 ਦਿਨ ਬਾਅਦ ਕੱਢਾਂਗੇ। ਹੁਣ ਜਦੋਂ ਤੀਜਾ ਸਾਡੇ ਕੋਲੇ ਆ ਗਿਆ ਤਾਂ ਹੁਣ ਉੱਥੋਂ ਲਗਾਤਾਰ ਕੋਲਾ ਆਊਗਾ। ਇਹਦਾ ਇਹਨੇ ਸਿਰਫ 70 ਰੁਪਏ 8 ਪੈਸੇ ਸਾਨੂੰ ਪੈਂਦਾ ਸੀ 7902 ਕਰੋੜ ਰੁਪਏ ਪੇ ਕੀਤੇ 1718 ਕੀਤੇ ਜਿਹੜੇ ਬਿਜਲੀ ਵੀ ਨਹੀਂ ਬਣਾਈ ਆਈ ਤੇ ਪਲਾਂਟ ਦੀ ਕੈਪੈਸਿਟੀ 61% ਸੀ ਪਰ ਸਿਰਫ 34% ਹੀ ਚੱਲਿਆ ਜੀ ਜਦੋਂ ਖੜੇ ਦੇ ਪੈਸੇ ਮਿਲਦੇ ਚਲਾਉਣ ਦੀ ਕੀ ਲੋੜ ਆਈ ਫਿਰ ਅਸੀਂ ਇਹਨੂੰ ਹੁਣ ਕੋਲਾ ਕਿਉਂਕਿ ਸਾਡੇ ਕੋਲੇ ਆਪਣੇ 75 ਤੋਂ 80% ਤੇ ਲੈ ਕੇ ਜਾਵਾਂ ਆਉਣ ਵਾਲੇ ਦਿਨਾਂ 'ਚ ਬਸ ਤੇ ਇਹਦਾ ਸਭ ਤੋਂ ਜਿਹੜਾ ਮੁੱਖ ਪੁਆਇੰਟ ਹੈ ਕਿ ਇਹਦਾ ਨਾਮ ਗੁਰੂ ਅਮਰਦਾਸ ਥਰਮਲ ਪਾਵਰ ਲਿਮਟਿਡ ਸ੍ਰੀ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਜੀ ਗੋਇੰਦਵਾਲ ਸਾਹਿਬ ਰਹੇ ਉੱਥੇ ਉਹਨਾਂ ਨੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ ਸਤੀ ਪ੍ਰਥਾ ਖਤਮ ਕੀਤੀ ਸੋ ਗੁਰੂ ਅਮਰਦਾਸ ਥਰਮਲ ਪਾਵਰ ਲਿਮਟਿਡ ਕੋਹਿੰਦਵਾਲ ਸਾਹਿਬ ਦਾ ਨਾਮ ਹੋਊਗਾ ਇਹ 1992 ਚ ਇੱਕ ਐਮਓਯੂ ਐਮਓਯੂ ਰੂਟ ਸੀਗਾ ਉਹਦੇ ਨੇ ਇਹਦੀ ਕਲਪਨਾ ਕੀਤੀ ਗਈ 92 ਚ 2500 ਮੈਗਾਵਾਟ ਲਈ ਪੀਪੀਏ ਤੇ ਹਸਾਈਨ ਹੋ ਗਏ 2006 ਚ 540 ਮੈਗਾਵਾਟ ਦਾ ਐਮਓਯੂ ਦਾ ਹੋਰ ਕਰ ਲਿਆ 2009 ਚ 540 ਦਾ ਸੌਧਿਆ ਹੋਇਆ ਪੀਪੀਏ ਕਰ ਲਿਆ 2016 ਚ ਬਿਜਲੀ ਦਾ ਉਤਪਾਦਨ ਚਾਲੂ ਹੋਇਆ ਔਰ ਇੱਕ ਤੁਹਾਨੂੰ ਹੋਰ ਸੰਯੋਗ ਦੀ ਗੱਲ ਦੱਸ ਦਿੰਨਾ ਕਿ ਜਦੋਂ 2000 9 ਚ 540 ਮੈਗਾਵਾਟ ਦਾ ਕੋਈ ਸੌਧਿਆ ਹੋਇਆ ਪੀਪੀਏ ਕੀਤਾ ਸੀ ਤਾਂ ਗੋਇੰਦਵਾਲ ਸਾਹਿਬ ਇਸ ਥਰਮਲ ਪਲਾਂਟ ਦੇ ਅੰਦਰ ਇੱਕ ਫੰਕਸ਼ਨ ਹੋਇਆ ਸੀ ਤੈਨ ਬਤੌਰ ਕਲਾਕਾਰ ਉਸ ਫੰਕਸ਼ਨ ਚ ਪਰਫਾਰਮ ਕੀਤਾ ਸੀ ਤੇ ਅੱਜ ਮੈਂ ਬਤੌਰ ਮੁੱਖ ਮੰਤਰੀ ਉਸ ਥਰਮਲ ਪਲਾਂਟ ਨੂੰ ਖਰੀਦਣ ਜਾ ਰਿਹਾ ਜਿਹੜੇ ਕਹਿੰਦੇ ਭਗਵੰਤ ਮੰਧਿਆੜੀ ਕਰਦੇ ਨੇ ਉਹਨਾਂ 600 ਰੁਪਏ ਮਹੀਨੇ ਤੇ 600 ਰੁਪਏ ਪਰ ਡੇ ਉਹਨਾਂ ਕਹਿੰਦੇ ਕਿ ਦਿਹਾੜੀ ਵਾਲੇ ਕੰਮ ਕਰਨਾ ਜਾਣਦੇ ਹੁੰਦੇ ਆ ਸੋ ਜੇ ਅਸੀਂ ਦਿਹਾੜੀਆਂ ਕਰ ਕਰਕੇ ਇੱਥੇ ਆ ਗਏ ਤਾਂ ਪ੍ਰਮਾਤਮਾ ਤੋਂ ਇਹੀ ਮੰਗਦੇ ਆ ਕਿ ਸਮੱਤ ਬਖਸ਼ੇ ਪ੍ਰਮਾਤਮਾ ਸਾਨੂੰ ਦਿਹਾੜੀਆਂ ਕਰਨ ਦੀ ਲੋੜ ਪੈ ਗਈ ਕਿਉਂਕਿ ਅਸੀਂ ਜਿਸ ਵੇਲੇ ਦੀਵਾਲੀ ਵੇਲੇ ਮੈਂ ਅੱਸੀ ਕੈਸੀ ਦੀ ਗੱਲ ਹੋਣੀ ਮੈਂ 7-8 ਸਾਲ ਦਾ ਸੀ ਤਾਂ ਦੀਵਾਲੀ ਤੋਂ ਮਹੀਨਾ ਪਹਿਲਾਂ ਬੇਬੇ ਚੀਮੇ ਚੀਮੇ ਮੰਡੀ ਤੋਂ ਆਟੇ ਦੇ ਬਿਸਕਟ ਘੜਾ ਕੇ ਲਿਆਉਂਦੀ ਹੁੰਦੀ ਸੀ ਪੀਪੇ ਚ ਜਿਸ ਵੇਲੇ ਅਸੀਂ ਆਟੇ ਦੇ ਬਿਸਕਟ ਖਾਂਦੇ ਸੀ ਉਸ ਵੇਲੇ ਆ ਜਿਹੜੇ ਮੈਨੂੰ ਮਿਹਨੇ ਮਾਰਦੇ ਆ ਇਹ ਉਦੋਂ ਸੋਨੇ ਦੇ ਬਿਸਕਟਾਂ 'ਚ ਖੇਡਦੇ ਹੁੰਦੇ ਸੀ ਕਿਉਂਕਿ ਸਾਡੇ ਬਾਪੂਆਂ ਨੇ ਸਮਝ ਲੈਂਗੀ ਨਹੀਂ ਕੀਤੀ ਇਸਕਾ ਕੈਸੀ ਆਟੇ ਵਾਲੇ ਬਿਸਕਟ ਆਣੇ ਆ ਜੀ ਵੀ ਆਪਦੇ ਤੁਸੀਂ ਆਪਦੇ ਸੋਨੇ ਵਾਲੇ ਤੁਸੀਂ ਆਪਣੇ ਸਾਹਮਣੇ ਰੱਖ ਲਓ ਸੋ ਵੱਡੇ ਵੱਡੇ ਗਰੁੱਪ ਜਿਹੜੇ ਨੇ ਉਹ ਇੰਟਰਸਟਿਡ ਸੀ ਪਰ ਸਾਡੀ ਸੱਚੀ ਨੀਅਤ ਨੂੰ ਸਾਡੀ ਪੰਜਾਬ ਪ੍ਰਤੀ ਸੇਵਾ ਨੂੰ ਪ੍ਰਮਾਤਮਾ ਨੇ ਫਲ ਲਾਇਆ ਤੇ ਗੁਰੂ ਅਮਰਦਾਸ ਫਾਰਮਲ ਪਾਵਰ ਲਿਮਟਿਡ ਗੋਇੰਦਵਾਲ ਸਾਹਿਬ ਹੁਣ ਸਰਕਾਰ ਦਾ ਹੋ ਗਿਆ ਤੇ ਸਮੇਂ-ਸਮੇਂ ਤੇ ਤਿੰਨ ਮੁੱਖ ਮੰਤਰੀਆਂ ਨੇ ਸਰਦਾਰ ਬੈਂ ਸਿੰਘ ਸਿਧਾ ਪ੍ਰਕਾਸ਼ ਸਿੰਘ ਬਾਦਲ ਕੈਪਟਨ ਅਮਿੰਦਰ ਸਿੰਘ ਨੇ ਇਹਨਾਂ ਨਾਲ ਐਮਓਜੀ ਦੇ ਸਮਝੌਤੇ ਕੀਤੇ ਪਰ ਪਤਾ ਨਹੀਂ ਹੁਣ ਕੀ ਕੀਤੇ ਹੋਣਗੇ ਨਹੀਂ ਕਰ ਸਕਦੀ ਇੱਕ ਹੋਰ ਪੁਆਇੰਟ ਹੈ 1 ਜਨਵਰੀ 2018 ਨੂੰ ਪਿਛਲੀ ਸਰਕਾਰ ਨੇ ਖਜ਼ਾਨਾ ਮੰਤਰੀ ਸ੍ਰੀ ਮਨਪ੍ਰੀਤ ਸਿੰਘ ਬਾਦਲ ਹੋਰਾਂ ਦੀ ਅਗਵਾਈ ਚ 1 ਜਨਵਰੀ 2018 ਨੂੰ ਬਠਿੰਡੇ ਦਾ ਥਰਮਲ ਪਲਾਂਟ ਤੇ ਰੋਪੜ ਥਰਮਲ ਪਲਾਂਟ ਦੇ ਦੋ ਯੂਨਿਟ ਬੰਦ ਕੀਤੇ ਸੀ ਤੇ 1 ਜਨਵਰੀ 2024 ਨੂੰ ਅਸੀਂ ਨਵਾਂ ਥਰਮਲ ਪਲਾਂਟ ਕਰੀ ਗਏ ਆ ਨੀਅਤ ਦਾ ਫਰਕ ਹੁੰਦਾ ਬਸ ਜਿਹਨੇ ਐਂ ਕਹੀ ਜਾਣਾ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਰੱਬ ਵੀ ਨਹੀਂ ਬਰਕਤ ਪਾਉਂਦਾ ਫਿਰ ਜੇ ਹੋਵੇ ਨੀਅਤ ਤਾਂ ਥਰਮਲ ਪਲਾਂਟ ਵੀ ਅਸੀਂ ਵੱਡੇ ਵੱਡੇ ਜਿਹੜੇ ਗਰੁੱਪ ਸੀ ਉਹਨਾਂ ਤੋਂ ਇਹ ਬਿਡ ਕਰਕੇ ਸੀ ਸਭ ਤੋਂ ਸਸਤਾ ਵੀ ਲਿਆ ਤੇ ਨਾਲੇ ਪੰਜਾਬ ਨੂੰ ਹੋਰ ਵੀ ਬਿਜਲੀ ਜਿਹੜੀ ਹੈ ਸਸਤੀ ਮਿਲੂਗੀ ਤੇ ਨਾਲ ਜਿਹੜੇ ਪੀਪੀਏ ਸੀਗੇ ਉਹ ਵੀ ਰੱਦ ਹੋ ਗਏ